ਹੈਲੋ ਫਰੈਂਡਸ, ਅੱਜ ਅਸੀਂ ਸਿੱਖਾਂਗੇ P S P C L Punjab State Power Corporation Limited ਦਾ ਬਿੱਲ ONINE ਕਿੱਦਾਂ ਦੇਖੀਦਾ। ਜੇ ਕਿਸੇ ਦੋਸਤ ਦਾ, ਕਿਸੇ ਕਿਸੇ ਵੀ ਕਲਾਇੰਟ ਦਾ, ਜਿੱਦਾਂ ਕਈ ਵਾਰੀ ਰਜਿਸਟਰਡ ਨਹੀਂ ਹੈਗਾ ਈਮੇਲ ਐਡਰੈਸ ਦੇ ਉੱਤੇ ਜਾਂ ਫੋਨ ਤੇ ਮੈਸੇਜ ਨਹੀਂ ਆਉਂਦਾ, ਜਾਂ ਕਈ ਵਾਰੀ ਬਿੱਲ ਜਿਹੜਾ ਹੈਗਾ ਉਹ ਮਿਸਪਲੇਸ ਹੋ ਜਾਂਦਾ, ਤੇ Punjab State Power Corporation Limited ਦਾ ਬਿੱਲ ONINE ਦੇਖਣ ਲਈ ਅਸੀਂ ਅੱਜ ਤੁਹਾਨੂੰ ਦੱਸਾਂਗੇ ਕਿ ਕਿੱਦਾਂ ਉਹਨਾਂ ਦੀ ਵੈਬਸਾਈਟ ਤੇ ਜਾ ਕੇ ਇਹਨੂੰ ਦੇਖਿਆ ਜਾ ਸਕਦਾ। ਤੇ ਇਹਦੇ ਵਾਸਤੇ ਸਭ ਤੋਂ ਪਹਿਲਾਂ ਤੁਸੀਂ Google Chrome ਖੋਲੋਗੇ। Google Chrome ਖੋਲ੍ਹਣ ਤੋਂ ਬਾਅਦ ਸਰਚ ਵਿੱਚ ਜਾਓਗੇ, P S P C L click ਕਰੋਗੇ ਤੇ ਜਿਹੜੀ P S P C L ਦੀ ਵੈਬਸਾਈਟ ਹੈ ਉਹਦੇ ਵਿੱਚ ਜਾ ਕੇ ਤੁਸੀਂ ਕਲਿੱਕ ਕਰ ਦੇਣਾ। ਹੁਣ ਜਦੋਂ ਤੁਹਾਨੂੰ P S P C L ਦੀ ਵੈਬਸਾਈਟ ਖੁੱਲ੍ਹ ਖੁੱਲ੍ਹੀ ਮਿਲ ਜਾਏਗੀ, ਉਸ ਦੇ ਵਿੱਚ ਤੁਸੀਂ ਇੱਥੇ ਪੇ ਬਿੱਲ, ਇੱਥੇ ਜਿਹੜਾ ਉਹਨਾਂ ਦੀ ਵੈਬਸਾਈਟ ਉੱਤੇ ਪੇ ਬਿੱਲ ਦੇ ਵਿੱਚ ਇੰਸਟਾ ਬਿੱਲ ਪੇਮੈਂਟਸ ਉੱਤੇ ਜਾਣਾ ਹੈ। ਇੰਸਟਾ ਬਿੱਲ ਪੇਮੈਂਟਸ ਦੇ ਵਿੱਚ ਜਾ ਕੇ ਤੁਸੀਂ ਸਕਰੋਲ ਕਰੋਗੇ ਥੱਲੇ ਨੂੰ ਤੇ ਤੁਹਾਨੂੰ ਆਲ ਕੰਜ਼ਿਊਮਰ ਪੇ bill P S P C L ਦਾ ਦਿਖੇਗਾ। ਤੁਸੀਂ ਇੱਥੇ ਕਲਿੱਕ ਕਰਨਾ ਹੈ, ਨਵਾਂ ਇੱਕ ਪੌਪਅਪ ਵਿੰਡੋ ਖੁੱਲ ਜਾਏਗਾ। ਤੁਸੀਂ ਦੇਖ ਸਕਦੇ ਹੋ ਇੱਥੇ P S P L bill pay, ਜੇ ਬਿੱਲ ਪੇ ਕਰਨਾ ਇੱਥੇ ਇਸ ਵੇਲੇ ਖੁੱਲ੍ਹੇ ਦਾ। ਬਿੱਲ history, ਬਿੱਲ history ਦੇ ਵਿੱਚ ਜਾ ਕੇ ਅਸੀਂ ਆਪਣਾ ਪੁਰਾਣਾ ਬਿੱਲ ਦੇਖਾਂਗੇ, ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਦੱਸ ਦਿੰਦਾ ਕਿ ਇਹਦੇ ਵਿੱਚ ਅਸੀਂ ਜਿਹੜੇ ਪੁਰਾਣੇ ਬਿੱਲ ਤਾਰੇ ਹੁੰਦੇ ਉਹਦੀਆਂ ਰਿਸਿਪਟਸ, ਐਡਵਾਂਸ ਪੇਮੈਂਟ ਜੇ ਕੁਛ ਕੀਤੀਆਂ ਹੁੰਦੀਆਂ, ਜਾਂ ਸਾਨੂੰ ਕੋਈ ਮਦਦ ਦੀ ਲੋੜ ਹੈ ਤੇ ਅਸੀਂ ਹੈਲਪ ਦੇ ਉੱਤੇ ਜਾ ਕੇ ਉਹਨਾਂ ਕੋਲ ਮਦਦ ਲੈ ਸਕਦੇ ਹਾਂ। ਤੇ ਹੁਣ ਅਸੀਂ ਦੇਖਾਂਗੇ ਬਿੱਲ history ਕਿ ਸਾਡਾ ਜਿਹੜਾ ਬਿੱਲ ਹੈ ਕਰੰਟਲੀ ਉਹ ਕਿਹੜਾ ਸੀਗਾ ਤੇ ਕਿੰਨਾ ਸੀਗਾ। ਇੱਥੇ ਅਸੀਂ ਆਪਣਾ ਅਕਾਊਂਟ ਨੰਬਰ ਪਾਵਾਂਗੇ, ਜਿੱਦਾਂ ਕਿ ਮੈਂ ਆਪਣਾ ਅਕਾਊਂਟ ਨੰਬਰ ਪਾਇਆ, ਤੇ ਇਹਦੇ ਵਿੱਚ ਸ਼ੋ ਬਿੱਲ history ਕਰਾਂਗੇ। ਜਿਹੜਾ ਬਿੱਲ ਹੈ ਡਿਊ ਔਨ ਜਿਹੜਾ ਵੀਹ ਅਪ੍ਰੈਲ ਦੋ ਹਜ਼ਾਰ ਵੀਹ ਨੂੰ ਡਿਊ ਹੈ, ਇਹ ਪੰਤਾਲੀ ਸੌ ਰੁਪਈਆ ਹੈ ਤੇ ਬਿੱਲ ਨੰਬਰ ਹੈ, ਤੇ ਇਹਦਾ ਬਿੱਲ ਦੇਖਣਾ ਚਾਹੁੰਦੇ ਹਾਂ ਤੇ ਅਸੀਂ ਇੱਥੇ ਕਲਿੱਕ ਕਰਾਂਗੇ। ਜਦੋਂ ਇੱਥੇ ਬਿੱਲ ਕਲਿੱਕ ਕਰਾਂਗੇ ਤੇ ਤੁਹਾਡੇ ਅੱਗੇ ਸਾਰਾ ਇੱਦਾਂ ਬਿੱਲ ਖੁੱਲ ਜਾਏਗਾ। ਤੇ ਇਹਦਾ ਜੇ ਤੁਸੀਂ ਪ੍ਰਿੰਟ ਕਰੋਗੇ ਬਿੱਲ ਤੇ ਪ੍ਰਿੰਟ ਬਿੱਲ ਵੀ ਕਰ ਸਕਦੇ ਹੋ। ਤੇ ਪ੍ਰਿੰਟ ਬਿੱਲ ਕਰਨ ਤੋਂ ਬਾਅਦ ਤੁਸੀਂ ਇੱਥੋਂ ਆਪਣੇ ਜਿਹੜਾ ਵੀ ਤੁਹਾਡਾ ਪ੍ਰਿੰਟਰ ਹੈਗਾ ਉਹਨੂੰ ਸਿਲੈਕਟ ਕਰਕੇ ਤੇ ਪ੍ਰਿੰਟ ਕਰ ਸਕਦੇ ਹੋ। ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ ਤਾਂ ਕਿ ਜਿਹੜੀਆਂ ਮੇਰੀਆਂ ਲੇਟੈਸਟ ਵੀਡੀਓਜ਼ ਤੁਹਾਡੇ ਤੱਕ ਜਲਦੀ ਪਹੁੰਚ ਸਕੇ। Thank you guys.